ਅੱਜ ਮਹਾਰਾਜ ਸਿੱਖ ਪਾਤਸ਼ਾਹ ਨੇ ਬਹੁਤ ਸਾਡੇ ਸਿੱਖ ਕੌਮ ਤੇ ਸਾਰੀ ਮਨੁੱਖਤਾ ਦੇ ਉੱਤੇ ਬਹੁਤ ਕਿਰਪਾ ਕੀਤੀ ਹੈ ਕਿ ਅੱਜ ਅਸੀਂ ਅਰਦਾਸ ਕੀਤੀ ਹੈ ਭਾਈ ਸਤਵੰਤ ਸਿੰਘ ਜੀ ਭਾਈ ਬਿਆਨ ਸਿੰਘ ਜੀ ਭਾਈ ਕੇਰ ਸਿੰਘ ਜੀ ਜਿਨ੍ਹਾਂ ਨੇ ਬਹੁਤ ਵੱਡਾ ਇੱਕ ਤਬਾ ਸਿੱਖ ਕੌਮ ਦੇ ਉੱਤੇ ਜਿਹੜਾ ਲੱਗਿਆ ਹੋਇਆ ਸੀਗਾ ਉਹ ਖਤਮ ਕਰਤਾ ਇਸ ਤਰ੍ਹਾਂ 1762 ਦੇ ਵਿੱਚ ਜਦੋਂ ਐਮਕ ਸਾਹਿਬ ਦਾਂਡੀ ਨੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ ਉਹ ਵੀ ਆਪਣੀ ਮੌਤੇ ਨਹੀਂ ਸੀ ਮਰਿਆ ਉਹਨੂੰ ਵੀ ਕੈਂਸਰ ਹੋ ਗਿਆ ਸੀਗਾ ਤੇ ਸਿੱਖਾਂ ਨੇ ਉਹਦੇ ਖੇਹੇ ਦੇ ਉੱਤੇ ਇੱਕ ਛਰਪਾਣ ਮਾਰੀ ਸੀਗੀ ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਵੀ ਸਿੱਖ ਕੌਮ ਦੇ ਨਾਲ ਇਸ ਤਰ੍ਹਾਂ ਦਾ ਹੱਥ ਨਜਾਇਜ਼ ਚੱਕਦਾ ਹੈ ਉਹਦਾ ਛੱਗਾ ਨਹੀਂ ਹੁੰਦਾ ਹੁਣ ਜਿਵੇਂ ਕੈਨੇਡਾ ਦੇ ਵਿੱਚ ਨਜੇਕ ਸਾਹਿਬ ਨੂੰ ਮਾਰਤਾ ਫਿਰ ਪ੍ਰੂਦਮਨ ਸਿੰਘ ਨੂੰ ਮਾਰਤਾ ਸੁਖਦੂਲ ਸਿੰਘ ਨੂੰ ਮਾਰਤਾ ਬਰਤਾਨੀਆਂ ਦੇ ਵਿੱਚ ਅਪਤਾਰ ਸਿੰਘ ਖੰਡੇ ਨੂੰ ਮਾਰਤਾ ਸੈਂਟਰ ਦੀ ਸਰਕਾਰ ਮੋਦੀ ਨੇ ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਡਵਾਰ ਨੂੰ ਤੇ ਲਖਪ੍ਰੀਤ ਸਿੰਘ ਰੋਡੇ ਨੂੰ ਸ਼ਹੀਦ ਕਰਤਾ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਕੀਤਾ ਵਾਹਿਗੁਰੂ ਪੰਜਾਬ ਦੇ ਵਿੱਚ ਮੁਸੇਵਾਲ ਨੂੰ ਕੀਤਾ ਇਹ ਮੋਦੀ ਸਰਕਾਰ ਨੇ ਜੋ ਇਹ ਕੰਮ ਸ਼ੁਰੂ ਕੀਤੇ ਹੈ ਇਹਦਾ ਅਸਰ ਮਾੜਾ ਹੋਊਗਾ ਕਿਉਂ ਕਰਤੇ ਜਿੱਦਣ ਹੀ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਟਰੂਡੋ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਹਿੰਦੂਤਵਾ ਤੇ ਇੰਡੀਆ ਦਾ ਹੱਥ ਹੈ ਸਾਡੇ ਕੈਨੇਡਾ ਦੇ ਸਿੱਖਾਂ ਨੂੰ ਕਤਲ ਕਰਨ ਦੇ ਵਿੱਚ ਸੈਸਨੇਟ ਕਰਨ ਦੇ ਵਿੱਚ ਉਸੇ ਦਿਨ ਜਿਹੜੇ ਸਾਡੇ ਵਿਦੇਸ਼ੀ ਵਜ਼ੀਰ ਰਹੇਗੇ ਹੈ ਜੇ ਸ਼ੰਕਰ ਜੀ ਉਹਨਾਂ ਨੂੰ ਪਲਸ ਜ਼ेड ਸਕਿਉਰਿਟੀ ਦਿੱਤੀ ਗਈ ਹੈ ਜੀ ਦਾ ਮਤਲਬ ਹੈ ਕਿ ਇੰਡੀਆ ਨੇ ਕਿਰਾਇਆ ਹੈ ਇਸੇ ਕਰਕੇ ਜੈ ਸਿਕਿਉਰਿਟੀ ਫੋਰ ਮਿਨਿਸਟਰ ਜੈ ਸ਼ੰਕਰ ਜੀ ਨੂੰ ਦਿੱਤੀ ਗਈ ਹੈ ਤੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ ਜਿਹੜੇ ਰੋ ਦੇ ਡਾਇਰੈਕਟਰ ਹੈ ਆਈਬੀ ਦੇ ਡਾਇਰੈਕਟਰ ਹੈ ਮਿਲਟਰੀ ਇੰਟੈਲੀਜੈਂਸ ਦੇ ਡਾਇਰੈਕਟਰ ਹੈ ਇਹਨਾਂ ਸਾਰਿਆਂ ਦਾ ਹੱਥ ਇਹ ਕਤਲਾਂ ਦੇ ਵਿੱਚ ਹੈਗਾ ਔਰ ਸਿੱਖ ਜਿਵੇਂ ਸਤਵੰਦ ਸਿੰਘ ਦਾ ਨਾਂ ਲਿਆ ਭਾਈ ਬੀਨ ਸਿੰਘ ਦਾ ਨਾਂ ਲਿਆ ਕੇਰ ਸਿੰਘ ਜੀ ਦਾ ਨਾਂ ਲਿਆ ਇਹੋ ਜਿਹੇ ਸਿੱਖ ਸੂਨ ਨੇ ਫਿਰ ਚੁੱਪ ਕਰਕੇ ਨਹੀਂ ਬੈਠਿਆ ਕਰਦੇ ਹੈਗੇ ਇਤਿਹਾਰ ਜੇਲ ਦੇ ਵਿੱਚ ਮੈਂ ਰਹੇ ਮੈਨੂੰ ਪਤਾ ਨਹੀਂ ਸੀਗਾ ਮੈਨੂੰ ਭਾਈ ਸਤਵੰਦ ਸਿੰਘ ਦੇ ਸੈਲ ਦੇ ਵਿੱਚ ਦਿੱਤਾ ਹੋਇਆ ਸੀਗਾ एक दिन सुपडेंट आया तो मैनू कि आप ठीक हैं मैं कह मैं तो बिल्कुल ठीक है नींद आपको आती है मैं क्या नींद भी बड़ी आती है फिर ऐसे है हम आपको बताना चाहते हैं कि इधर एक बहुत बड़ा कैदी दिया हुआ था हमने तो वो रात को चलाता था तो हमने पूछा क्यों क्यों चलाते हो उसने बोला कि मेरी छाती के ऊपर सतवान सिंह आके बैठ जाता है और मेरे को बहुत डर लगता है मेरे को इस सेल से बाहर निकाल दीजिए वो कहता फिर सेल से क्ढाया मैं तुम्हें पूछ तो नहीं कोई तकलीफ मैं कहता पहली बार दसिया कि सतवंत सिंह से का सेल से ਇਹ ਤੇ ਕੀ ਤਾਂ ਹੁੰਦਾ ਮੈਨੂੰ ਤਾਂ ਬਹੁਤ ਇੱਥੇ ਅਨੰਦ ਆ ਰਿਹਾ ਹੈ ਤੇ ਮੈਂ ਤਾਂ ਨਹੀਂ ਕਿਧਰੇ ਜਾਣਾ ਚਾਹੁੰਦਾ ਸੋ ਮੇਰਾ ਮਤਲਬ ਇਹ ਹੈ ਕਿ ਜਿਨ੍ਹਾਂ ਨੇ ਮਾੜੇ ਕੰਮ ਕੀਤੇ ਐ ਉਹਨਾਂ ਦੀਆਂ ਛਾਤੀਆਂ ਤੇ ਸ਼ਹੀਦ ਸਿੰਘ ਬੈਠ ਜਾਂਦੇ ਐ ਤੇ ਇਹਨਾਂ ਨੂੰ ਫਿਰ ਨੀਂਦ ਨੂੰ ਦੁਨੀਆ ਹੁੰਦੀ ਹੈ ਬੇਸ਼ੱਕ ਮੋਦੀ ਹੋਵੇ ਬੇਸ਼ੱਕ ਇੰਦਰ ਗਾਂਧੀ ਹੋਵੇ ਬੇਸ਼ੱਕ ਅਮਿਤ ਸ਼ਾਹ ਹੀ ਹੋਣ ਜਿਨ੍ਹਾਂ ਨੇ ਜ਼ੁਲਮ ਸਿੱਖਾਂ ਦੇ ਉੱਤੇ ਕੀਤੇ ਐ ਉਹਨਾਂ ਦੀ ਛਾਤੀ ਦੇ ਉੱਤੇ ਆ ਕੇ ਬੈਠ ਜਾਂਦੇ ਐ ਤਾਂ ਫਿਰ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ ਮਾਨ ਸਾਹਿਬ ਰਾਜੋਆਣਾ ਨੂੰ ਲੈ ਕੇ ਜਿਹੜਾ ਇੱਕ ਰਹਿਮ ਦੀ ਪੀੜ ਦੀ ਗੱਲ ਚੱਲ ਰਹੀ ਹੈ ਇਸੀ ਕਿਸ ਨੂੰ 31 ਤਰੀਕ ਕਰਦਾ ਸਰਟੀਫਿਕੇਟਮ ਜੀ ਦਾ ਸਰਕਾਰ ਨੂੰ ਭਲਾਉਣ ਵਾਸਤੇ ਕੱਠ ਵੀ ਤਿਆਰ ਕੀਤਾ ਗਿਆ ਪਰ ਕੱਠ ਫਿਰ ਮੁਲਤੀ ਕਰ ਦਿੱਤਾ ਗਿਆ ਕਿ ਕਹਿੰਦੇ ਕਿ ਡਾਇਲੌਗ ਨਾਲ ਅਸੀਂ ਹੱਲ ਕਰਾਂਗੇ ਉਹ ਕਿਸ ਤਰ੍ਹਾਂ ਹੱਲ ਹੋਊਗੀ ਇਹ ਚੀਜ਼ ਉਹ 23 ਤਰੀਕ ਡਿਸੰਬਰ ਦੇ ਨੂੰ ਬੰਗਲਾ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਅਸੀਂ ਪਾਰਲੀਮੈਂਟ ਹਾਊਸ ਜਾਣਾ ਸੀਗਾ ਫਿਰ ਇਹ SCPC ਦੀ ਬਾਦਲ ਹੋਣਾਂ ਦੀ ਸੁਲਾ BJP ਦੇ ਨਾਲ ਹੋ ਰਹੀ ਸੀ ਫਿਰ ਉਹ ਮੁਲਤਵੀ ਕਰਤਾ ਸੀਗਾ ਬੜਾ ਅਫਸੋਸ ਹੋਇਆ ਅਸੀਂ ਬੜੇ ਨਰਾਸ਼ ਹੋਏ ਕਿ ਇਹ ਇਹ ਕੰਮ ਕਰ ਦਿੱਤਾ ਹੈਗਾ ਤੇ ਜਿਹੜੇ ਫਾਂਸੀ ਦੇ ਚੱਕਰ ਹੈ ਤੁਹਾਨੂੰ ਪਤਾ ਹੈ ਕਿ ਮਿਡਲ ਈਸਟ ਦੇ ਵਿੱਚ ਅੱਠ ਨੇਵੀ ਦੇ ਜਵਾਨ ਤੇ ਅਫਸਰ ਉਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਹੋਈ ਸੀ ਓਨਾਂ ਦੀ ਮੌਤ ਦੀ ਸਜ਼ਾ ਛਡਾਉਣ ਦੇ ਲਈ ਮੋਦੀ ਸਾਹਿਬ ਟਟਰ ਗਏ ਹੈ ਤੇ ਉੱਥੇ ਉਹਨਾਂ ਨੇ ਬੇਨਤੀਆਂ ਕੀਤੀਆਂ ਕਿ ਮੌਤ ਦੀ ਸਜ਼ਾ ਨਾ ਦਿੱਤੀ ਜਾਵੇ ਹੁਣ ਕਾਨੂੰਨ ਦਾ ਇੱਕ ਮਕਸਦ ਹੈ ਸਾਰੇ ਨਹੀਂ ਬਰਾਬਰ ਹੁੰਦਾ ਜੇ ਮੋਦੀ ਸਾਹਿਬ ਨੇ 8 ਨੇਵੀ ਦੇ ਬੰਦਿਆਂ ਦੀ ਮੌਤ ਦੀ ਸਜ਼ਾ ਮਾਫ ਕਰਵਾਈ ਹੈ ਫਿਰ ਰਾਜਵਾਨਾ ਸਾਹਿਬ ਦੀ ਕਿਉਂ ਨਹੀਂ ਮਾਫ ਕਰਾਉਂਦੇ ਹੈਗੇ ਤੇ ਅਮਿਤ ਸ਼ਾ ਜੀ ਕਹਿੰਦੇ ਹੈ ਕਿ ਉਸ ਨੇ ਪੇਸ਼ਤਾਵਾ ਨਹੀਂ ਕੀਤਾ ਹੁਣ ਸਿੱਖ ਤਾਂ ਪੇਸ਼ਤਾਵਾ ਕਦੇ ਵੀ ਨਹੀਂ ਕਰਦੇ ਹੁਣ ਤੁਸੀਂ ਦੱਸੋ ਪਈ ਸਤਵੰਤ ਸਿੰਘ ਤੋਂ ਪ੍ਰਸਤਾਵ ਕਰਵਾਈਏ ਅੱਜ ਦੇਖੋ ਕਿਵੇਂ ਕਿਵੇਂ ਅਕਾਲ ਤਖਤ ਸਾਹਿਬ ਦੇ ਉੱਤੇ ਉਹਨਾਂ ਦੀ ਤਾਰੀਫ ਕੀਤੀ ਗਈ ਹੈ ਭਾਈ ਬਿਆਨ ਸਿੰਘ ਦੀ ਭਾਈ ਕੇਰ ਸਿੰਘ ਦੀ ਇਹਦੇ ਵਿੱਚ ਪ੍ਰਸਤਾਵ ਦਾ ਹੈਗਾ ਜੇ ਤੁਸੀਂ ਘਟਰ ਜਾ ਕੇ 8 ਨੇਵੀ ਦੇ ਬੰਦਿਆਂ ਨੂੰ ਮੌਤ ਦੀ ਸਜ਼ਾ ਤੋਂ ਬਚਾ ਸਕਿਓ ਤਾਂ ਫਿਰ ਉਹੀ ਸੋਚ ਉਹੀ ਪ੍ਰਿੰਸੀਪਲ ਇੱਥੇ ਰਾਜਵਾਨੇ ਨੂੰ ਵੀ ਉਹੀ ਹੋਣਾ ਚਾਹੀਦਾ ਜੋ ਉੱਥੇ ਕੀਤਾ ਹੈਗਾ ਬੰਦੀ ਸਿੰਘ 32-32 ਸਾਲਾਂ ਦੇ ਜਿਨ੍ਹਾਂ ਦੇ ਵਿੱਚ ਬੈਠੇ ਐ ਤੇ ਉਹ ਨਹੀਂ ਛੱਡ ਰਹੇ ਫਿਰ ਪੁੱਲਰ ਸਾਹਿਬ ਦੇ ਲਈ ਮੈਂ ਕੇਜਰੀਵਾਲ ਕੋਲੇ ਦੋ ਵਾਰੀ ਜਾ ਕੇ ਆਇਆ ਤੇ ਉਹਦੀ ਸਜ਼ਾ ਪੂਰੀ ਹੋਈ ਹੋਈ ਐ ਕੇਜਰੀਵਾਲ ਸਾਹਿਬ ਉਹਦੇ ਤੇ ਦਸਖਤ ਨਹੀਂ ਕਰਦੇ ਕਸ਼ਮੀਰ ਦੇ ਵਿੱਚ ਨਿਤ ਮੁਸਲਮਾਨਾਂ ਨੂੰ ਮਾਰੀ ਜਾਂਦੇ ਐ ਉੱਥੇ ਕਹਿੰਦੇ ਆ ਕਿ ਇਹ ਹੁਣ ਅਮਨ ਹੋ ਗਿਆ ਅਮਨ ਕਿੱਥੇ ਹੋ ਗਿਆ ਫਿਰ ਮਾਰਦੇ ਕਿਉਂ ਆ ਇਹ ਅਮਨ ਹੋ ਗਿਆ ਐ ਮੁਸਲਮਾਨਾਂ ਤੇ ਸਿੱਖਾਂ ਨੂੰ ਮਾਰ ਕੇ ਅਮਨ ਕਿੱਥੇ ਹੋ ਜੂਗਾ ਹੁਣ ਸਾਰੇ ਜਿੰਨੇ ਵੀ ਇੰਡੀਅਨ ਓਸ਼ਨ ਦੇ ਵਿੱਚ ਮੁਲਕ ਹੈਗੇ ਆ ਅਰਬ ਸੀ ਐ ਸਾਰਾ ਇੱਥੇ ਸਾਰੇ ਮੁਸਲਮਾਨਾਂ ਦੇ ਦੇਸ਼ ਐ ਤੇ ਜਿਹੜੇ ਮੁਸਲਮਾਨਾਂ ਦੇ ਉੱਤੇ ਵਾਰ ਕਰਦੇ ਐ ਉਹਨਾਂ ਸਾਰੇ ਮੁਸਲਮਾਨ ਮੁਲਕ ਅਰਬ ਦੇ ਗਲਫ ਦੇ ਇੰਡੀਆ ਦੀ ਜਿੰਨੇ ਵੀ ਸ਼ਿਪਿੰਗ ਹੈ ਜਿਹੜੇ ਜਹਾਜ਼ ਨੇ ਉਹਨਾਂ ਦੇ ਉੱਤੇ ਵਾਰ ਕਰਨ ਲੱਗ ਪਏ ਐ ਤੇ ਲੜਾਈ ਤਾਂ ਵੱਧਦੀ ਜਾਂਦੀ ਐ ਕਿੱਥੇ ਕਸ਼ਮੀਰ ਕਿੱਥੇ ਪੰਜਾਬ ਤੇ ਕਿੱਥੇ ਇੰਡੀਅਨ ਓਸ਼ਣ ਤੇ ਅਰਬ ਦਾ ਸਮੁੰਦਰ ਉੱਥੋਂ ਤੱਕ ਤਾਂ ਲੜਾਈ ਪਹੁੰਚ ਗਈ ਹੈ ਫਿਰ ਕੀ ਕਰਨਗੇ ਸਾਰੇ ਨਾਲ ਹੀ ਲੜੀ ਜਾਣਗੇ ਡਿਬਰੂਗੜ੍ਹ ਦੇ ਵਿੱਚ ਆਪਣੇ ਸਿੱਖਾਂ ਨੂੰ ਡਕਿਆ ਹੋਇਆ ਉੱਥੇ ਮੈਨੂੰ ਜਾਣ ਨਹੀਂ ਦਿੰਦੇ ਮੈਂ ਮੰਗਦਾ ਹਾਂ ਪਰਮਿਸ਼ਨ ਪਰ ਨਹੀਂ ਦਿੰਦੇ ਤੇ ਕਨਵੈਂਸਿੰਗ ਆਇਆ ਰਿਐਸੀ ਮੇਰੇ ਥਾਣੇ ਦੇ ਵਿੱਚ ਡਿਬਰੂਗੜ੍ਹ ਤੋਂ ਉਹਨੂੰ ਮਿਲਣ ਗਏ ਸੀ ਉਨੂੰ ਨਹੀਂ ਮਿਲਣ ਦੇ ਜੇ ਮੈਂ ਤਿਹਾਰ ਜੇਲ੍ਹ ਦੇ ਵਿੱਚ ਸਿੰਘ ਸਾਹਿਬ ਨੂੰ ਕਾਲ ਤੱਕ ਦੇ ਗੈਸਦਾਰ ਨੂੰ ਆਖਾਂ ਕਿ ਮੈਂ ਮਿਲਣਾ ਹੈਗਾ ਜਾਂ ਸ਼ਬੀਰ ਸ਼ਾਹ ਨੂੰ ਮਿਲਣਾ ਹੈ ਜਾਂ ਮਲਕ ਸਾਹਿਬ ਨੂੰ ਮਿਲਣਾ ਹੈ ਜਾਂ ਬਾਲਾ ਸਾਹਿਬ ਨੂੰ ਮਿਲਣਾ ਉੱਥੇ ਵੀ ਮੈਨੂੰ ਇਜ਼ਾਜ਼ਤ ਨਹੀਂ ਦਿੱਤੀ ਜਾਂਦੀ ਜੇ ਮੈਂ ਕਸ਼ਮੀਰ ਜਾਣਾ ਚਾਹੁੰਦਾ ਹਾਲ ਪੁੱਛਣ ਉੱਥੇ ਮੇਰੇ ਤੇ ਰੋਕ ਲੱਗੀ ਹੋਈ ਹੈ ਫਿਰ ਪਾਰਲੀਮੈਂਟ ਦੇ ਵਿੱਚ ਉੱਥੇ ਨਹੀਂ ਬੋਲਣ ਦਿੰਦੇ ਮੇਰਾ ਮਤਲਬ ਹੈ ਫਿਰ ਮੈਂ ਕਹਾਦਾ ਐਮਪੀ ਐ ਸਿੱਖਾਂ ਦਾ ਜੇ ਕਿਤੇ ਮੈਂ ਜਾ ਹੀ ਨਹੀਂ ਸਕਦਾ ਤੇ ਕਿਤੇ ਜੇਲ੍ਹ ਦੇ ਵਿੱਚ ਮਿਲਣ ਨਹੀਂ ਜਾ ਸਕਦਾ ਵਿਧੂਗੜ ਨਹੀਂ ਜਾ ਸਕਦਾ ਕਸ਼ਮੀਰ ਨਹੀਂ ਜਾ ਸਕਦਾ ਪਾਰਲੀਮੈਂਟ ਦੇ ਵਿੱਚ ਜ਼ਾਜ਼ਤ ਨਹੀਂ ਬੋਲਣ ਦੀ ਮਜੀਤ ਸਿੰਘ ਮਾਨ ਜਿੰਦਾਬਾਦ ਬੱਸ ਬੱਸ ਫੇਰ ਇੰਟਰਵਿਊ ਹੋ ਰਹੀ ਆ ਜਦੋਂ ਮੈਨੂੰ ਲੋਕਾਂ ਨੇ ਚੁਣ ਕੇ ਐਮਪੀ ਪਾਰਲੀਮੈਂਟ ਦੇ ਵਿੱਚ ਭੇਜਿਆ ਹੈ ਉੱਥੇ ਬੋਲਣ ਦੇ ਨਹੀਂ ਭੇਜਿਆ ਪਰ ਕੋੜਾ ਸਾਹਿਬ ਮਖੌਲ ਕਰਦੇ ਸੀਗੇ ਕਿ ਸਿਮਰਨਜੀਤ ਸ਼ੰਕਰਪਾਨ ਤੋਂ ਬਿਗੈਰ ਨਹੀਂ ਜਾਂਦਾ ਪਾਰਲੀਮੈਂਟ ਸ ਇਸ ਨੇ ਉੱਥੇ ਜਾ ਕੇ ਗਤਕਾ ਖੇਡਣਾ ਹੁਣ ਦੇਖੋ ਜਦੋਂ ਆਪਣੇ ਬੰਦੇ ਹੀ ਇਹ ਸਿੱਖਾਂ ਦੇ ਉੱਤੇ ਮਕੌਲ ਕਰਨ ਲੱਗ ਪੈਣ ਤਾਂ ਫੇਰ ਇਹ ਸਿੱਖੀ ਕਿਵੇਂ ਪ੍ਰਫੁੱਲਤ ਹੋ ਸਕਦੀ ਹੈ ਹੁਣ ਮੁੱਕਰ ਜਾਂਦੇ ਆ ਕਹਿ ਕੇ ਹੁਣ ਤੁਸੀਂ ਦੇਖੋ ਅਜੇ ਤੱਕ ਬਰਗਾੜੀ ਦਾ ਮਸਲਾ ਨਹੀਂ ਹੱਲ ਹੋਇਆ ਅਜੇ ਤੱਕ 328 ਰੂਪ ਜਿਹੜੀ ਚੋਰੀ ਕਰਾਇਆ ਉਹ ਮਸਲਾ ਹੱਲ ਨਹੀਂ ਹੋਇਆ ਤੇ ਐਸ.ਪੀ.ਐਸ ਨੇ ਕਰੋਣਾ 13 ਸਾਲ ਤੋਂ ਐਸਸੀਪੀਸੀ ਦੇ ਇਲੈਕਸ਼ਨਸ ਨਹੀਂ ਹੋਏ ਕਿ ਸਿੱਖਾਂ ਦੀ ਜਮਹੂਰੀਅਤ ਬਿਲਕੁਲ ਖਤਮ ਕਰ ਦਿੱਤੀ ਹੈ ਇੰਡੀਆ ਨੇ ਹਿੰਦੂਤਵਾ ਨੇ ਤੇ ਕੌਂਕੇ ਸਾਹਿਬ ਦਾ ਜਿਹੜਾ ਕਤਲ ਹੋਇਆ ਹੈ ਬਹੁਤ ਬੁਰੀ ਤਰ੍ਹਾਂ ਉਹਨਾਂ ਦੇ ਆਰੰਗ ਵਟਕੇ ਬੋਰੀਆਂ ਦੇ ਵਿੱਚ ਪਾ ਕੇ ਕਿਸ਼ਤੀ ਦੇ ਵਿੱਚ ਲੱਦ ਕੇ ਸਤਲੁਜ ਦੀ ਦਰਿਆ ਦੇ ਵਿੱਚ ਬੋਰੀਆਂ ਨੂੰ ਮਲਟਾਇਆ ਕਿ ਇਹ ਮੱਛੀਆਂ ਖਾ ਜਾਣ ਸੋ ਅੱਗੇ ਤਰ ਵੀਆ ਹਿੰਦੁਸਤਾਨ ਦਾ ਸਿੱਖਾਂ ਦੇ ਨਾਲ ਹੋ ਰਿਹਾ ਹੈ ਜਿਹਦੇ ਨਾਲ ਅਸੀਂ ਬਹੁਤ ਔਖੇ ਮਹਿਸੂਸ ਕਰਦੇ ਆ ਤੇ ਅਜੇ ਤੱਕ ਜਿਹੜੀ ਕਤਲ ਕੀਤੀ ਹੈ ਇੱਕ ਬੰਦਾ ਪੰਨੋਂ ਤੋਂ ਬਚ ਗਿਆ ਅਮਰੀਕਾ ਨੇ ਬਚਾਤਾ ਤੇ ਅਮਰੀਕਾ ਤਾਂ ਬੜਾ ਖਫਾ ਹੋਇਆ ਹੋਇਆ ਉਸ ਨੇ ਜਿਹੜਾ ਇਹਨਾਂ ਦੀ ਡਿਫੈਂਸ ਸੈਕ੍ਰਿਟੀ ਸੀ ਕੋਡ ਉਹਦੇ ਉੱਤੇ ਵੀ ਆਉਣਾ ਉਹਨਾਂ ਨੇ ਕਹਤਾ ਅਸੀਂ ਤੁਹਾਡੇ ਟੀਟੀ ਦੇ ਵਿੱਚ ਨਹੀਂ ਆਉਂਦੇ ਤੇ 26 ਜਨਵਰੀ ਨੂੰ ਪ੍ਰੈਜ਼ੀਡੈਂਟ ਬਾਈਡਨ ਨੇ ਚੰਗਾ ਲਣਾ ਸੀਗਾ ਉਸ ਨੇ ਵੀ ਕਿਹਾ ਕਿ ਜਿਹੜੇ ਸਿੱਖਾਂ ਨੂੰ ਤੁਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਮਾਰਦੇ ਹੋ ਤੇ ਇਸ ਕਰਕੇ ਅਸੀਂ ਨਹੀਂ ਉੱਥੇ ਆਉਣਾ ਤੇ 26 ਤਰੀਕ ਨੂੰ ਆਸਟ੍ਰੇਲੀਆ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਜਾਪਾਨ ਦੇ ਵੀ ਪ੍ਰਾਈਮ ਮਿਨਿਸਟਰ ਨੇ ਆਉਣਾ ਸੀਗਾ ਉਹਨਾਂ ਨੇ ਵੀ ਕਹਿਤਾ ਕਿ ਜੇ ਬਾਈਡਨ ਸਾਹਿਬ ਸਿੱਖਾ ਕਰਕੇ 26 ਜਨਵਰੀ ਨੂੰ ਜਾ ਜਾ ਰਹੇ ਤਾਂ ਅਸੀਂ ਵੀ ਨਹੀਂ ਆਉਣਾ ਇਹਨਾਂ ਦੀ ਫੋਰਨ ਪਾਲਿਸੀ ਖਤਮ ਹੋ ਗਈ ਹੈ ਹੁਣ ਰੂਸ ਦੇ ਕੋਲੇ ਜਾ ਕੇ ਮੰਨਤਾ ਹੜੇ ਕੱਢਦੇ ਐ ਰੂਸ ਦੇ ਕੋਲੇ ਕੋਈ ਚੀਜ਼ ਨਹੀਂ ਇਹਨਾਂ ਨੂੰ ਦੇਣ ਨੂੰ ਤੇ ਇਹ ਤਾਂ ਬਿਲਕੁਲ ਇਕੱਲੇ ਰਹਿ ਗਏ ਐ ਤੇ ਬਬਰੀ ਮਸਜਿਦ ਨੂੰ ਸ਼ਹੀਦ ਕਰਕੇ ਹੁਣ ਮੰਦਰ ਦੀ ਸਾਰੀ ਕੀਤੀ ਹੈ ਸੁਪਰੀਮ ਕੋਰਟ ਨੇ ਕਿਹਾ ਤਾਂ ਕਿ ਬਹੁਤ ਜਾਇਜ਼ ਕੰਮ ਕੀਤਾ ਮੰਦਰ ਦਾ ਤਾਂ ਮੇਰਾ ਮਤਲਬ ਹੈ ਕਿ ਇਹ ਧਾਰਮਿਕ ਜਗਾ ਤੋੜ ਕੇ ਭੰਨ ਕੇ ਉੱਤੇ ਮੰਦਰ ਬਣਾਈ ਜਾਣੇ ਕਿ ਇਹੋ ਜੀ ਗੱਲ ਕਦੇ ਹੋ ਸਕਦੀ ਹੈ ਇੱਕ ਸਿਵਲਾਈਜ਼ਡ ਕੰਟਰੀ ਦੇ ਵਿੱਚ ਦਿੱਤੇ ਨਿਰੁਖਤਾ ਦਾ ਰਾਜ ਹੁੰਦਾ ਜਿੱਥੇ ਜਮਹੂਰੀਅਤ ਹੁੰਦੀ ਹੈ ਉੱਥੇ ਇਹੋ ਜੀਆਂ ਗੱਲਾਂ ਹੋਣ ਕਿ ਤੁਸੀਂ ਦਰਬਾਰ ਸਾਹਿਬ ਦੇ ਉੱਤੇ ਬ੍ਰਿਟਾਨੀਆਂ ਦੀ ਫੌਜ ਸੋਵੀਅਤ ਰੂਸ ਦੀ ਫੌਜ ਆਪਣੀ ਫੌਜ ਭੇਜ ਦੋ ਤੇ ਇੱਥੇ ਸਿੱਖਾਂ ਨੂੰ ਸੰਤ ਜਰਨੈਲ ਸਿੰਘ ਭਿੰਡਰਵਾਲੇ ਨੂੰ ਸ਼ਹੀਦ ਕਰ ਦੋ ਜਨਰਲ ਸ਼ਬੇਕ ਸਿੰਘ ਨੂੰ ਸ਼ਹੀਦ ਕਰ ਦੋ ਹੋਰ ਸਾਰੇ ਵੱਡੇ ਵੱਡੇ ਸਿੱਖ ਲੀਡਰ ਨੂੰ ਸ਼ਹੀਦ ਕਰ ਦੋ ਬੱਚਿਆਂ ਨੂੰ ਮਾਰ ਦੋ ਬੀਬੀਆਂ ਨੂੰ ਮਾਰ ਦੋ ਆ ਜਿਹੜਾ ਸੋਗੜ ਹੈ ਇਹ ਤਾਂ ਲਾਲ ਹੋਇਆ ਪਿਆ ਸੀਗਾ ਇਹ 1984 ਦੇ ਵਿੱਚ ਸੋ ਮੇਰਾ ਮਤਲਬ ਹੈ ਕਿ ਇਹੋ ਜਿਹੇ ਜਮਾਨੇ ਦੇ ਵਿੱਚ ਅਸੀਂ ਸਿੱਖ ਰਹਿ ਰਹੇ ਹੈ ਕਿ ਲੱਖ ਲਾਨਤ ਹੈ ਸਾਡੀ ਕਿ ਜਿਹੜਾ ਅਸੀਂ ਅੱਜ ਵੀ ਆਮ ਪਾਰਟੀ, ਭਾਜਪਾ, ਕਾਂਗਰਸ ਨੂੰ ਵੋਟਾਂ ਪਾਈ ਜਾਂਦੇ ਆ ਤੇ ਸਾਡੀ ਇਹ ਕੌਮੀਅਤ ਖਬਰ ਕਰੋ ਜਾਗੋ ਵੀ ਕਿ ਅਸੀਂ ਸਿੱਖ ਉਹਦੇ ਗੁਲਾਮ ਹਿੰਦੂ ਵੀ ਸੀਗਾ, ਮੁਸਲਮਾਨ ਵੀ ਗੁਲਾਮ ਸੀ, ਸਿੱਖ ਵੀ ਗੁਲਾਮ ਸੀ ਗੁਲਾਮੀ ਦੇ ਵਿੱਚ ਸਾਡੇ ਚ ਬਰਾਬਰੀਤਾ ਸੀ ਪਰ 1947 ਦੇ ਵਿੱਚ ਜਦੋਂ ਅੰਗਰੇਜ਼ ਚਲੇ ਗਿਆ ਅਸੀਂ ਕਹਿੰਦੇ ਹਾਂ ਸਿੱਖਾਂ ਨੇ ਕੁਰਬਾਨੀਆਂ ਕੀਤੀਆਂ ਤੇ ਜਿਹੜੇ ਪਾਕਿਸਤਾਨ ਦੇ ਵਿੱਚ ਅਸੀਂ ਸਿੱਖ ਰਹੇ ਗਏ ਆ ਉਹ ਤਾਂ ਮੁਸਲਮਾਨ ਦੇ ਗੁਲਾਮ ਹੈ ਜਿਹੜੇ ਹਿੰਦੁਸਤਾਨ ਚ ਅਸੀਂ ਅੱਜ ਬੈਠੇ ਆ ਅੱਜ ਅਸੀਂ ਹਿੰਦੂਆਂ ਦੇ ਗੁਲਾਮ ਹੈ ਪਰ ਜਦੋਂ ਅੰਰੇਜ਼ ਸੀਗਾ ਸਾਡੀ ਗੁਲਾਮੀ ਦੇ ਵਿੱਚ ਬਰਾਬਰੀਤਾ ਸੀਗੀ हिंदू भी गुलाम सी सिख भी गुलाम सी मुसलमान भी गुलाम सी ਤੇ ਹੁਣ ਫੇਰਾ ਸਾਰੇ ਨੌਜਵਾਨ ਨਸੇ ਜਾਂਦੇ ਐ ਅੰਗਰੇਜ਼ਾਂ ਦੇ ਮੁਲਖਾਂ 'ਚ ਤੇ ਫੇਰ ਉਹ ਮਾਰੇ ਐ ਉਹਨਾਂ ਨੂੰ ਕਦੇ ਵੀ ਕੱਢਣਾ ਸੀਗਾ ਮਨਸਾਹਬ ਜੀ ਬਲਸਨ ਨੇ ਮਾਫੀ ਵੀ ਮੰਗੀ ਸੀ ਕਾਗਤ 'ਤੇ ਐਕਸੈਪਟ ਕੀਤਾ ਕਿ ਜੋ ਗਲਤੀਆਂ ਹੋ ਗਈਆਂ ਸਾਡੀ ਸਰਕਾਰ ਵੇਲੇ ਸੁਖਵੀਰ ਬਾਦਲ ਨਹੀਂ ਨਹੀਂ ਉਹਨੇ ਉਹਨਾਂ ਨੇ ਇਹ ਮਾਫੀ ਨਾ ਇੱਕ ਕੰਡੀਸ਼ਨਸ ਲਾ ਕੇ ਮੰਗੀ ਐ ਕਿ ਆ ਭੁੱਲਿਆਂ ਜਾਂ ਕਿਸੇ ਤਰ੍ਹਾਂ ਅਣਜਾਣੇ ਇਹ ਅਣਜਾਣੇ ਮੈਥੋਂ ਗਲਤੀਆਂ ਹੋਈਆਂ ਉਹਦੀ ਮੈਂ ਭੁੱਲ ਮੰਗਦਾ ਤੇ ਉਹ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਆ ਕੇ ਉਹ ਵੈਸੇ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੰਗ ਲਈ ਸੀ ਤੇ ਉਹਦੇ ਪਿੱਛੇ ਸਾਰੇ ਜਿਹੜੇ ਬੀਬੀ ਜਗੀਰ ਕੌਰ ਜੀ ਵੀ ਤੇ ਢੀਂਸਾ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ ਉਸ ਤੋਂ ਬਾਅਦ ਬਿੱਬੀ ਜਗਵੀਰ ਕੌਰ ਵੀ ਰਾਜੀ ਹੋ ਗਈ ਹੈ 3 ਸੱਤ ਸੌ ਵੀ ਰਾਜੀ ਹੋ ਗਈ ਹੈ ਮੈਂ ਸਮਝਦਾ ਹਾਂ ਇਸ ਤਰ੍ਹਾਂ ਨੁਕਸਾਨ ਕੌਮ ਦਾ ਇੰਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਵਚਨ ਦੇਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ 27 ਜਨਰੀ ਇੱਕ ਦਿੱਤਾ ਸਮਾਕੇ ਐਸਜੀਪੀਸੀ ਨੂੰ ਬੰਦੀ ਸਿੰਘਾ ਦਾ ਮੁੱਦਾ ਹੈ ਤੇ ਪਈ ਰਾਜਵਾਨ ਦਾ ਮੁੱਦਾ ਉਹ ਹੱਲ ਕੀਤਾ ਜਾਵੇ ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ ਐਸਜੀਪੀ ਦੇ ਰੂਪ ਤਾਂ ਹੱਲ ਹੋ ਸਕਦਾ ਸੀਗਾ ਜ ਹੁਣ ਫੇ 27 ਤਰੀਕ ਦੇ ਦਿੱਤੀ ਹੈ ਪਤਾ ਨਹੀਂ ਕੀ ਇਹ ਕਹਿੰਦੇ ਪੰਜਾਬ ਨੂੰ ਆਜ਼ਾਦ ਕਰਉਣਾ ਹੈਗਾ ਸੁਖਬੀਰ ਸਿੰਘ ਜੀ ਕਹਿੰਦੇ ਐ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਹੈ ਮੈਂ ਤਾਂ ਕਹਿੰਦਾ ਕਿ ਇਹ ਖਾਲੇ ਉਹਨਾਂ ਦਾ ਜਿਹੜਾ ਗੁੱਟ ਕਾਲੀ ਦਲ ਹੈ ਉਹਨੂੰ ਜੇ ਪਹਿਲਾਂ ਆਜ਼ਾਦ ਖੜਾਲਣ ਤੇ ਉਹ ਬਿਹਤਰ ਹੋਊਗਾ ਫਿਰ ਸਾਰਾ ਪੰਜਾਬ ਤੇ ਸਿੱਖ ਵੀ ਆਜ਼ਾਦ ਹੋ ਜਾਣਗੇ ਜੇ ਉਹ ਬਾਦਲਦਲੀਏ ਆਪਣੇ ਆਪ ਨੂੰ ਆਜ਼ਾਦ ਕਰਾ ਲੜ